ਏ ਜੀ ਖਜਾਨੇਕੋਟੋਂ ਲਾਉਣ ਡੇਗੇ ਖਜਾਨੇਕੋਟ ਗੁਰਦਾਸ ਸਾਹਿਬ ਨਾਲ ਦੇ ਉੱਪਰ ਆ ਤੇ ਇੱਥੇ ਆਣ ਕੇ ਕਿਤੇ ਗੱਡੀ ਆਉਣ ਡੇ ਨੋਵਾ ਤੋਂ ਉਧਰੋਂ ਇਹ ਆਉਣ ਡੇ ਮੁੰਡੇ ਦੋ ਤਿੰਨ ਜਾਣੇ ਕਿ ਮੋਟਰਸਾਈਕਲ ਤੇ ਆਪਣਾ ਕੰਮ ਤੋਂ ਆਉਣ ਡੇਗੇ ਇਹ ਐਕਸੀਡੈਂਟ ਉੱਥੋਂ ਹੁੰਦਾ ਹੁੰਦਾ ਆ ਗਿੱਲਾਂ ਵਾਲੇ ਪੁਲ ਪਾਰ ਕਰ ਗਿਆ ਵਾ ਪੁਲ ਪਾਰ ਕਰਕੇ 1 ਕਿਲੋਮੀਟਰ ਫੇਰ ਅੱਗੇ ਆ ਕੇ ਰਾਂ ਵਾਲਾ ਲਾਣ ਕੇ ਇਹਨਾਂ ਦੀ ਗੱਡੀ ਫੇਰ ਰੁਕੀ ਆ ਫੇਰ ਉਹ ਗੱਡੀ ਲੋਕ ਕਰਕੇ 도ੜ ਜਾ ਮੋਟਰਸਾਈਕਲ ਥੱਲੇ ਅੜਿਆੜਿਆ ਫਸਿਆੜਿਆ ਉਹਨਾਂ ਨੇ ਵੇਖਿਆ ਮੋਟਰਸਾਈਕਲ ਤੇ ਬੰਦਿਆਂ ਦੀ ਜਾਨ ਬਚ ਗਈ ਆ ਜਾਂ ਨਹੀਂ ਬਚ ਗਈ ਬੰਦਿਆਂ ਦੀਆਂ ਲੱਤਾਂ ਟੁੱਟੀਆਂ ਨੇ ਕਿਸੇ ਦੇ ਸਿਰ ਚਾਟਿਆ ਇਸ ਤਰ੍ਹਾਂ ਕਰਕੇ ਸੱਟਾਂ ਵਾਵਾ ਹੀ ਬੰਦਿਆਂ ਨੂੰ ਲੱਗੀਆਂ ਨੇ ਤੇ ਅਹੀਂ ਆਨੇ ਚਲੋ ਇਹਨਾਂ ਦਾ ਮਹਾਰਾਜ ਨੇ ਭਲਾ ਕੀਤਾ ਬਚਾਅ ਹੋ ਗਿਆ ਵਾ ਤੇ ਸੱਟਾਂ ਜਿਆਦਾ ਵੀ ਲੱਗ ਸਕਦੀਆਂ ਅਹੀਂ ਅੱਜ ਕੱਲ ਕੋਈ ਪਤਾ ਨਹੀਂ ਲੱਗਦਾ ਮਾੜੇ ਚੰਗੇ ਟਾਈਮ ਦਾ ਆਪ ਉਸ ਮੌਕੇ ਤੇ ਪਹੁੰਚ ਗਏ ਉਸ ਮੌਕੇ ਤੇ ਪਹੁੰਚ ਗਏ ਪੁਲਿਸ ਹੋਣ 7:00 ਵਜੇ ਅਜੇ ਤੱਕ ਪੁਲਿਸ ਇੱਥੇ ਆ ਜੀ ਪੁਲਿਸ ਨੇ ਚਲੋ ਆਪਣੀ ਕਾਰਵਾਈ ਕੋਈ ਪੂਰੀ ਕੀਤੀ ਆ ਜੀ ਇਧਰੋਂ ਮੇਰੇ ਖਿਆਲ ਅ ਆਲਫਗਾਨਾ ਤੋਂ ਚੌਂਕੀ ਤੋਂ ਆਏ ਨੇ ਇੰਚਾਰਜ ਇਹਨਾਂ ਨੇ ਆਣ ਕੇ ਇਹ ਚਿਕਾਰ ਵਾਲੇ ਵੀ ਆਏ ਨੇ ਚਿਕਾਰਮਸੀਆਂ ਤੋਂ ਵੀ ਆਏ ਕੋਲੀ ਸੂਟ ਮੱਲੀ ਵਾਲੇ ਥਾਣੇ ਵਾਲੇ ਇਹਨਾਂ ਨੇ ਦੋਵਾਂ ਨੇ ਆਣ ਕੇ ਕਿ ਚਲੋ ਕੀਤਾ ਬਣ ਗੱਡੀ ਇੱਕ ਲੱਗੇ ਨੇ ਆਲਫਗਾਨਾ ਥਾਣੇ 'ਚ ਇਹ ਮੋਟਰਸਾਈਕਲ ਇੱਥੇ ਪਿਆ ਵਾ ਤੇ ਬੰਦਿਆਂ ਦਾ ਹੁਣ ਪਤਾ ਨਹੀਂ ਕਿ ਕਿਹੜੇ ਹਸਪੀਟਲ ਆ ਕਿਹੜੇ ਨਹੀਂ ਹੈਗੇ ਉਹ ਤੇ ਹੁਣ ਅੰਬਰਸਰ ਜਾ ਕੇ ਪਤਾ ਲੱਗੇ ਮੋਲੇ ਵਾਲੇ ਵਿਧੀ ਆਉਂਦੇ ਇਥੋਂ ਕੰਮ ਤੋਂ ਟਾਇਲ ਫੈਕਟਰੀ ਮੋਲੇ ਵਾਲ ਤੋਂ ਇਹ ਹਰਿਤੇ ਜੀ ਆਪਣਾ ਗੋਦਰਾ ਸਾਹਿਬ ਆ ਖਜਾਨੇਕੋਟ ਦਾ ਬੋੜੀ ਸਾਹਿਬ ਇਹ ਤਿੰਨੇ ਨੇ ਇੱਕ ਨੇ ਕਟ ਲਿਆ ਰਟਾਉਣ ਇੱਕ ਦੀਆਂ ਤੇ ਲੱਤਾਂ ਟੁੱਟੀਆਂ ਵਾ ਤੇ ਦੂਜਿਆਂ ਦੇ ਕੋਈ ਬਾਹ ਤੇ ਕੇ ਤੇ ਫਿਰ ਲਾ ਤੇ ਸਰਵੇ ਤੇ ਆ ਇੱਕ ਦੇ ਸਿਰ ਤੇ ਜ਼ਿਆਦਾ ਸਟਿਆ ਕਿੰਨੇ ਨੌਜਵਾਨ ਹਨ ਤਿੰਨ ਜੀ ਬੰਦੇ ਉੱਥੇ ਡਿੱਗ ਪਏ ਆ 3 ਕਿਲੋਮੀਟਰ ਗੱਡੀ ਅੱਗੇ ਆ ਗਈ ਆ ਮੋਟਰਸਾਈਕਲ ਨਾਲ ਹੀ ਆ ਗਿਆ ਉਸਨੇ ਮੌਕਾ ਵੇਖਿਆ ਤੇ ਤੇ ਹੁਣ ਕਾਰਵਾਈ ਕਰ ਰਿਹਾ ਕਿ ਗੱਡੀ ਦਾ ਪਤਾ ਲੱਗਣ ਕਿ ਕਿੱਥੋਂ ਦਾ ਵਾ ਕੀ ਮੰਗਰ ਦਿੱਤੇ ਹਾਂਜੀ ਮੰਗਵਾ ਤੇ ਸਾਨੂੰ ਇਨਸਾਫ ਚਾਹੀਦਾ ਸਾਡੇ ਇੰਨਾ ਸੁਪਰ ਕਰਨੇ ਕਿ ਸਾਡੇ ਬੇਟੇ ਬਚ ਗਏ